ਅੱਜ 2 ਅਕਤੂਬਰ ਗਾਂਧੀ ਜਯੰਤੀ ਮੌਕੇ ਲਾਇਨਸ ਕਲੱਬ ਗੋਲਡ ਵੱਲੋਂ ਇੱਕ ਵਿਸ਼ਾਲ ਸਾਈਕਲ ਰੈਲੀ ਕੱਢੀ ਗਈ। ਇਸ ਸਾਈਕਲ ਰੈਲੀ ਦੇ ਮੌਕੇ ਲਾਇਨਸ ਕਲੱਬ ਗੋਲਡ ਦੇ ਪ੍ਰਧਾਨ JP Garg ਨੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਸਾਈਕਲ ਰੈਲੀ ਦਾ ਆਯੋਜਨ ਕਰ ਰਹੇ ਹਾਂ। ਇਸ ਰੈਲੀ ਦਾ ਮਕਸਦ ਹੈ ਕਿ ਅਸੀਂ ਨੌਜਵਾਨ ਪੀੜ੍ਹੀ ਹੈ ਜੋ ਕਿ ਸਵੱਛ ਅਤੇ ਤੰਦਰੁਸਤ ਰਹੇ। ਇਸ ਸਾਈਕਲ ਰੈਲੀ ਨੂੰ ਸਮਾਣਾ ਦੇ SDM ਨਮਨ ਮੜਕਣ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਅਤੇ ਇਸ ਸਾਈਕਲ ਰੈਲੀ ਵਿੱਚ ਉਹਨਾਂ ਵੱਲੋਂ ਆਪ ਵੀ ਸਾਈਕਲ ਚਲਾ ਕੇ ਨੌਜਵਾਨਾਂ ਦੇ ਨਾਲ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੇ ਹੋਏ ਬੰਦੇ ਮਾਤਰਮ ਦੇ ਨਾਅਰੇ ਲਗਾ ਕੇ ਮਹਾਤਮਾ ਗਾਂਧੀ ਜੀ ਨੂੰ ਯਾਦ ਕੀਤਾ ਗਿਆ। ਇਸ ਮੌਕੇ ਸਮਾਣਾ ਦੇ SDM ਨਮਨ ਮੜਕਣ ਨੇ ਕਿਹਾ ਹੈ ਕਿ ਸਾਨੂੰ ਸਭ ਨੂੰ ਸਮਾਣੇ ਨੂੰ ਸਾਫ਼ ਸੁਥਰਾ ਬਣਾ ਕੇ ਰੱਖਣਾ ਚਾਹੀਦਾ ਹੈ ਅਤੇ ਆਪਣੇ ਘਰਾਂ ਦਾ ਵੀ ਕੂੜਾ ਕਰਕਟ ਜੋ ਵੀ ਹੁੰਦਾ ਹੈ, ਉਸ ਨੂੰ ਵੀ ਸੰਭਾਲ ਕੇ ਹੀ ਸੇਫ ਜਗ੍ਹਾ 'ਤੇ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਰਹੇ। ਉਹਨਾਂ ਨੇ ਕਿਹਾ ਹੈ ਕਿ ਜੋ ਸਾਡੇ ਨੌਜਵਾਨ ਹਨ, ਉਹ ਆਪਣੀ ਸਿਹਤ ਨੂੰ ਲੈ ਕੇ ਤੰਦਰੁਸਤ ਰਹਿਣ ਅਤੇ ਵੱਧ ਤੋਂ ਵੱਧ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਦਾ ਉਪਰਾਲਾ ਕਰਨ। ਸਮਾਣਾ ਤੋਂ Kailash Sharma ਤੇ ਨੂਰੀ ਬੰਸਲ ਦੀ ਰਿਪੋਰਟ।
Music Studio. Music Studio. Music Studio. Music Studio.
ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਜਨਮ ਉਤਸਵ ਦੇ ਮੌਕੇ ਤੇ ਜੀ ਅਸੀਂ ਇੱਕ ਸਾਈਕਲ ਰੈਲੀ ਕੱਢ ਰਹੇ ਹਾਂ ਸਮਾਣਾ ਸ਼ਹਿਰ ਦੇ ਵਿੱਚ। ਮਾਣਯੋਗ MLA Samana Sardar Rajinder Singh ji ਦੀ ਰਹਿਨੁਮਾਈ ਹੇਠ ਅਸੀਂ ਇਹ ਰੈਲੀ ਹੈ ਜਿਹੜੀ ਉਹ ਕਰ ਰਹੇ ਹਾਂ ਜੀ। ਇਸ ਰੈਲੀ ਦਾ ਬੇਸਿਕ ਪਰਪਸ ਇਹ ਹੈ ਜੀ ਕਿ ਅਸੀਂ ਇੱਕ ਤਾਂ ਲੋਕਾਂ ਨੂੰ ਅਵੇਅਰ ਕਰੀਏ ਕਿ ਅਸੀਂ ਕਰੋਨਾ ਵਰਗੀ ਬਿਮਾਰੀ ਦੇ ਵਿਰੁੱਧ ਇੱਕ ਹੈਲਦੀ ਸਰੀਰ ਰੱਖ ਕੇ ਹੀ ਲੜ ਸਕਦੇ ਹਾਂ ਤੇ ਹੈਲਦੀ ਸਰੀਰ ਲਈ ਐਕਸਰਸਾਈਜ਼ ਕਰਨਾ, ਸਾਈਕਲਿੰਗ ਕਰਨਾ ਬਹੁਤ ਜ਼ਰੂਰੀ ਹੈ। ਨਾਲ ਹੀ ਨਾਲ ਸੋਸ਼ਲ ਡਿਸਟੈਂਸਿੰਗ ਦੀ ਪਾਲਣਾ ਕਰਨਾ, ਮਾਸਕ ਲਾਉਣੇ, ਸੈਨੀਟਾਈਜ਼ ਕਰਨਾ, ਉਹ ਸਾਰਾ ਕੁਝ ਬਹੁਤ ਜ਼ਰੂਰੀ ਹੈ ਤੇ ਇੱਥੇ ਪ੍ਰੋਪਰ ਡਿਸਪਲਿਨ ਦੇ ਨਾਲ ਇਹ ਰੈਲੀ ਚੱਲ ਰਹੀ ਹੈ। ਤੁਸੀਂ ਦੇਖੋਗੇ ਕਿ ਸਾਰੇ ਬੱਚਿਆਂ ਨੇ ਮਾਸਕ ਲਾਏ ਹੋਏ ਨੇ, ਪ੍ਰੋਪਰ ਡਿਸਟੈਂਸ ਦੇ ਨਾਲ ਉਹ ਇਹ ਰੈਲੀ ਕਰ ਰਹੇ ਨੇ। ਦੂਸਰਾ ਇੱਕ ਇੰਪੋਰਟੈਂਟ ਪਰਪਸ ਹੈ ਜੀ ਕਿ ਅਸੀਂ ਮਹਾਤਮਾ ਗਾਂਧੀ ਦੇ ਜਨਮ ਦਿਵਸ ਨੂੰ ਸਵੱਛ ਭਾਰਤ ਦੇ ਨਾਲ ਵੀ ਜੋੜ ਕੇ ਦੇਖਦੇ ਹਾਂ ਜੀ ਤੇ ਸਵੱਛ ਸਮਾਣਾ ਜੋ ਸਾਡਾ ਮਿਸ਼ਨ ਹੈ, ਉਸ ਦੇ ਅੰਡਰ ਅਸੀਂ ਅੱਜ ਇਹ ਰੈਲੀ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਜੀ ਤੁਸੀਂ ਆਪਦੇ ਕੂੜੇ ਦੇ ਜ਼ਿੰਮੇਵਾਰ ਆਪ ਬਣੋ, ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਸਲੋਗਨ ਦੇ ਅੰਡਰ ਅਸੀਂ ਇਹ ਰੈਲੀ ਅੱਜ ਕੀਤੀ ਹੈ ਜੀ। ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਤੁਸੀਂ ਗਿੱਲਾ ਸੁੱਕਾ ਕੂੜਾ ਹੈ ਜੋ ਆਪਣੇ ਘਰਾਂ ਦੇ ਵਿੱਚ ਉਹਨੂੰ ਅੱਡ ਅੱਡ ਕਰੋ, ਤਾਂ ਜੋ ਐਡਮਿਨਿਸਟ੍ਰੇਸ਼ਨ, ਮਿਊਨਿਸਪਲ ਕਮੇਟੀ ਉਸ ਕੂੜੇ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਈਜ਼ੀ ਮਹਿਸੂਸ ਕਰ ਸਕੇ ਜੀ। ਦੂਸਰਾ, ਜੋ ਨਾਨ ਬਾਇਓਡੀਗ੍ਰੇਡੇਬਲ ਸਬਸਟੈਂਸਿਸ ਨੇ ਜੀ, ਜਿਵੇਂ ਪਲਾਸਟਿਕ ਹੈ, ਮੈਟਲ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੀ, ਉਹਨਾਂ ਨੂੰ ਤਿੰਨ ਆਰਸ ਦੇ ਥਰੂ, ਤਿੰਨ ਨਿਯਮ ਨੇ ਜਿਨ੍ਹਾਂ ਦੇ ਥਰੂ ਅਸੀਂ ਉਹਨਾਂ ਦੀ ਗਿਣਤੀ ਘਟਾ ਸਕਦੇ ਹਾਂ। ਸਭ ਤੋਂ ਪਹਿਲਾਂ ਹੈ ਜੀ ਰਿਡਿਊਸ, ਕਿ ਅਸੀਂ ਉਹਨਾਂ ਦੀ ਵਰਤੋਂ ਹੀ ਘਟਾ ਦਈਏ ਤਾਂ ਕਿ ਜ਼ਿਆਦਾ ਵੇਸਟ ਨਾ ਪ੍ਰੋਡਿਊਸ ਹੋਵੇ। ਦੂਸਰਾ ਹੈ ਜੀ ਰੀਯੂਜ਼, ਕਿ ਇੱਕੋ ਮਟੀਰੀਅਲ ਨੂੰ ਅਸੀਂ ਵਾਰ-ਵਾਰ ਵਰਤੋਂ ਦੇ ਵਿੱਚ ਲੈ ਕੇ ਆਈਏ। ਤੀਸਰੀ ਚੀਜ਼ ਹੈ ਜੀ ਰੀਸਾਈਕਲ ਕਰਨਾ ਉਹਨੂੰ, ਕਿ ਜੇਕਰ ਉਸ ਨੂੰ ਉਸੇ ਫਾਰਮ ਦੇ ਵਿੱਚ ਨਹੀਂ ਯੂਜ਼ ਕੀਤਾ ਜਾ ਸਕਦਾ ਤਾਂ ਉਸ ਦੀ ਫਾਰਮ ਬਦਲ ਕੇ ਅਸੀਂ ਉਹਨੂੰ ਰੀਸਾਈਕਲ ਕਰਕੇ ਵਰਤੋਂ ਦੇ ਵਿੱਚ ਲੈ ਕੇ ਆਈਏ। ਇਹਨਾਂ ਸਾਰੇ ਉਪਰਾਲਿਆਂ ਦਾ ਕੇਵਲ ਤੇ ਕੇਵਲ ਮਕਸਦ ਇਹੀ ਹੈ ਜੀ ਕਿ ਸਾਡਾ ਵਾਤਾਵਰਣ ਸਾਫ਼ ਸੁਥਰਾ ਰਹੇ, ਅਸੀਂ ਤੰਦਰੁਸਤ ਰਹੀਏ ਤੇ ਅਸੀਂ ਇੱਕ ਸਵੱਛ ਤੇ ਸਾਫ਼ ਸੁਥਰਾ ਸਮਾਣਾ ਹੈ ਜੋ ਸਮਾਣਾ ਵਾਸੀਆਂ ਨੂੰ ਦੇ ਸਕੀਏ।
ਓਕੇ।
ਕਲੱਬ ਸਮਾਣਾ ਗੋਲਡ ਵੱਲੋਂ ਕੀਤੀ ਜਾ ਰਹੀ ਹੈ। ਇਹਦਾ ਮਕਸਦ 2 ਅਕਤੂਬਰ ਗਾਂਧੀ ਜਯੰਤੀ ਦੇ ਮੌਕੇ ਤੇ ਅਸੀਂ ਪਿਛਲੇ ਸਾਲ ਵੀ ਕੀਤੀ ਸੀ, ਇਸ ਸਾਲ ਵੀ ਹੈ। ਇਹਦਾ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਕ ਤਾਂ ਆਪਣੇ ਸ਼ਹਿਰ ਨੂੰ ਆਪਾਂ ਸਵੱਛ ਰੱਖਣਾ ਹੈ, ਸਾਈਕਲ ਚਲਾਓ ਵੱਧ ਤੋਂ ਵੱਧ ਤੇ ਰਲ ਮਿਲ ਕੇ ਰਹੋ।
ਕਿੰਨੇ ਕੁ ਲੋਕ ਇਸ ਰੈਲੀ ਸ਼ਾਮਿਲ ਹੋਣਗੇ ਅੱਜ?
ਸਾਨੂੰ ਉਮੀਦ ਹੈ ਵੀ 100-150 ਬੰਦਾ ਇਸ 'ਤੇ ਹੋਊਗਾ। ਵੈਸੇ ਤਾਂ ਅਸੀਂ ਕੋਵਿਡ-19 ਨੂੰ ਦੇਖਦੇ ਹੋਏ ਅਸੀਂ ਕੋਈ ਐਡ ਨਹੀਂ ਕੀਤੀ ਸੀ, ਪਰ ਜਿਵੇਂ ਜਿਵੇਂ ਬੱਚਿਆਂ ਨੂੰ ਜਾਂ ਇੱਕ ਦੂਜੇ ਨੂੰ ਪਤਾ ਲੱਗਦਾ ਗਿਆ, ਲੋਕ ਆਪਣੇ ਆਪ ਹੀ ਆਂਦੇ ਜਾ ਰਹੇ ਨੇ। ਪਰ ਅਸੀਂ ਮਾਸਕ ਵਗੈਰਾ ਦਾ ਉਰੇ ਪ੍ਰੋਪਰ ਧਿਆਨ ਰੱਖ ਰਹੇ ਹਾਂ, ਮਾਸਕ ਲਿਆਂਦੇ ਨੇ, ਸੈਨੀਟਾਈਜ਼ ਕਰਕੇ ਪ੍ਰੋਪਰ ਅਸੀਂ ਕਰਾਂਗੇ।
ਹੈਂ?
साहिबा।
साहिबा।
हाँ जी।
बेटा, साइकिल रैली क्यों कर रहे हो आज?
आज हम साइकिल रैली इसलिए कर रहे हैं, एक वातावरण साफ करने के लिए और आज गांधी जी की है और अपने आप को हेल्दी रखने के लिए, स्वस्थ रखने के लिए।
महात्मा गांधी जन्मदिन ਤੇ कर रहे हैं।
हाँ जी।
ਸਾਫ ਸੁਥਰਾ ਰੱਖੋਗੇ ਵਾਤਾਵਰਨ ਨੂੰ?
हाँ जी।
ਓਕੇ।